ਮੇਰਾ ਨਾਮ ਜੀ ਵਰੁਨ ਫਰੀਨ ਆ ਮੈਂ ਸਦਰ ਬਾਜ਼ਾਰ ਕੈਂਟ ਦਾ ਵਾਸੀ ਆ ਇੱਥੇ ਜੀ 19 ਨੰਬਰ ਕੋਠੀ ਆ ਜਿਹਦਾ ਪਿਛਲੇ ਕਾਫੀ ਸਮੇਂ ਤੋਂ ਕੈਂਟ ਬੋਰਡ ਆਰਮੀ ਨਾਲ ਡਿਸਪੂਟ ਚੱਲਿਆ ਹੋਇਆ ਸੀਗਾ ਦੀਵਾਨ ਚੰਦ ਪਸ਼ੋਰੀਏ ਦਾ ਜਿਹਦੇ ਨਾਮ ਤੇ ਇਹ ਕੋਠੀ ਆ ਇਹ 2019 ਚ ਵੀ ਇਹਨਾਂ ਨੇ ਇਦਾਂ ਹੀ ਪੁਲਿਸ ਪ੍ਰਸ਼ਾਸਨ ਨੇ ਤੇ ਆਰਮੀ ਨੇ ਆ ਕੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਅਸੀਂ ਉੱਥੋਂ ਉਦੋਂ ਖੈਰਾ ਸਾਹਿਬ ਡੀਸੀ ਹੁੰਦੇ ਸੀਗੇ ਅਸੀਂ ਉਹਨਾਂ ਨੂੰ ਮਿਲ ਕੇ ਆਪਣਾ ਪੱਖ ਰੱਖਿਆ ਸੀਗਾ ਕਿ ਜਿਹੜੇ ਸੁਪਰੀਮ ਕੋਰਟ ਦੇ ਆਰਡਰੇ ਵਖਾਣਦੇ ਨੇ ਕਿ ਕੋਠੀ ਨੂੰ ਖਾਲੀ ਕਰਾਣ ਦੇ ਉਹ ਦੀਵਾਨ ਚੰਦ ਪਸ਼ੋਰੀਏ ਦੇ ਖਿਲਾਫ ਆ ਨਾ ਕਿ ਇੱਥੇ ਰਹਿਣ ਦੀ ਪਬਲਿਕ ਦੇ ਖਿਲਾਫ ਕਿਉਂਕਿ ਸੁਪਰੀਮ ਕੋਰਟ ਜੇ ਇੱਥੇ ਵਖਾਈ ਨਹੀਂ ਗਈ ਇੱਥੇ ਸਾਡੇ ਕੁਝ ਲੈਂਡ ਖਾਲੀ ਪਿਆ ਸੀਗਾ ਉਹਨੂੰ ਵਿਖਾ ਕੇ ਹੀ ਆਰਡਰ ਲੈ ਲਏ ਗਏ ਨੇ ਤੇ ਇਹ ਦੱਸਾਇਆ ਗਿਆ ਕਿ ਇਹ ਲੈਂਡ ਖਾਲੀ ਆ ਸਾਨੂੰ ਇਹਦਾ ਕਬਜ਼ਾ ਚਾਹੀਦਾ ਬਟ ਅਹੀ ਜੀਰੋ ਡੀਸੀ ਸਾਹਿਬ ਨਾਲ ਸਾਰੀ ਗੱਲ ਦੱਸੀ ਡੀਸੀ ਸਾਹਿਬ ਨੂੰ ਡੀਸੀ ਸਾਹਿਬ ਨੇ ਵੀ ਇਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਸਾਨੂੰ ਉਹਦਾ ਆਸ਼ਵਾਸਨ ਦਿੱਤਾ ਸੀਗਾ ਕਿ ਉਹ ਸਾਡੀ ਗੱਲ ਉੱਪਰ ਤੱਕ ਪਹੁੰਚਾਣਗੇ ਤੁਹਾਨੂੰ ਇਥੋਂ ਕੱਢਿਆ ਨਹੀਂ ਜਾਏਗਾ ਬਟ ਉਸ ਤੋਂ ਬਾਅਦ ਫਿਰ 2023 ਚ ਦੁਬਾਰਾ ਇਹ ਇਨਸੀਡੈਂਟ ਹੁੰਦਾ ਤੇ ਉਦੋਂ ਵੀ ਜਿਹੜੇ ਹੁਣ ਦੇ ਡੀਸੀ ਸਾਹਿਬ ਨੇ ਉਹਨਾਂ ਨਾਲ ਗੱਲ ਹੁੰਦੀ ਆ ਤੇ ਉਹਨਾਂ ਨੇ ਵੀ ਇਹੀੋ ਚੀਜ਼ ਨੂੰ ਮਾਨਤਾ ਦਿੱਤੀ ਕਿ ਠੀਕ ਆ ਜ ਸਪਰੀਮ ਕੋਰਟ ਨੂੰ ਐਯੋ ਨਹੀਂ ਪਤਾ ਕਿ ਇੱਥੇ ਇੰਨੇ ਪਰਿਵਾਰ ਰਹਿੰਦੇ ਨੇ ਇੰਨੇ ਲੋਕੀ ਰਹਿੰਦੇ ਨੇ ਤੇ ਉਹਦੇ ਕਰਕੇ ਉਹਨਾਂ ਨੇ ਵੀ ਉਦੋਂ ਸਾਡੇ ਕੋ ਖਾਲੀ ਕਰਾਉਣ ਲਈ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ ਸਾਨੂੰ ਉਦੋਂ ਵੀ ਕਹਿਤਾ ਹੈਗਾ ਕੁਝ ਨਹੀਂਗਾ ਅੱਜ ਇਹ ਪੂਰੇ ਪੁਲਸਵਾਲਨਾ ਆਰਮੀ ਵਾਲੇ ਤੇ ਐਸਡੀਐਮ ਸਾਹਿਬ ਆਏ ਸੀਗੇ ਇੱਥੇ ਖਾਲੀ ਕਰਾਉਣ ਕਿਉਂਕਿ ਉਹਨਾਂ ਕੋ ਉਹੀਓ ਸੇਮ ਸੁਪਰੀਮ ਕੋਰਟ ਵਾਲੇ ਆਰਡਰ ਸੀਗੇ ਤੇ ਸੁਪਰੀਮ ਕੋਰਟ ਦੇ ਆਰਡਰਾਂ 'ਚ ਕਿਤੇ ਵੀ ਇੱਥੇ ਰਹਿਣ ਦੀ ਪਬਲਿਕ ਦਾ ਜ਼ਿਕਰ ਨਹੀਂ ਹੈਗਾ ਅਸੀਂ ਉਹਨਾਂ ਅੱਗੇ ਵੀ ਪ੍ਰਾਰਥਨਾ ਕੀਤੀ ਕਿ ਸਾਨੂੰ ਪਹਿਲਾਂ ਇਹ ਵਿਖਾਇਆ ਜਾਵੇ ਕਿ ਸੁਪਰੀਮ ਕੋਰਟ ਨੇ ਪਬਲਿਕ ਕੋ ਖਾਲੀ ਕਰਾਉਣ ਦੇ ਆਰਡਰ ਦਿੱਤੇ ਕਣੀ ਉਹਨਾਂ ਕੋ ਇਦਾਂ ਦਾ ਕੋਈ ਆਰਡਰ ਨਹੀਂ ਸੀਗਾ ਜਿਹਦੇ 'ਚ ਪਬਲਿਕ ਦਾ ਜ਼ਿਕਰ ਹੋਇਆ ਹੋਵੇ ਤੇ ਉਹਨਾਂ ਨੇ ਸਾਨੂੰ ਇਦਾਂ ਹੀ ਉਹਨਾਂ ਨੇ ਖਾਲੀ ਜਿਹੜੀ ਥਾਂਵਾਂ ਉਹਨੂੰ ਅਕਵਾਇਰ ਕਰਾਣ ਲੱਗੇ ਨੇ ਤੁਹਾਨੂੰ ਹੋਰ ਕੋਈ ਪ੍ਰੋਬਲਮ ਨਹੀਂ ਸੀਗੀ ਕਿਉਂਕਿ ਅਸੀਂ ਆਪਣੇ ਘਰ ਬਚਾਣੇ ਨੇ ਇਹ ਕਰਕੇ ਨਜਾਇਜ਼ ਆਰਡਰ ਲੈ ਕੇ ਆਇਆ ਜੀ ਤੇ ਤੁਹਾਡਾ ਹਾਈ ਕੋਰਟ ਚ ਕੇਸ ਫਾਈਲ ਹੋ ਚੁੱਕਾ ਤੁਹਾਡੇ ਵੱਲੋਂ ਵੀ ਉਹਦੀ ਵੀ ਤਰੀਕ ਆਣ ਵਾਲੀ ਹੈ ਅਸੀਂ ਜੋ ਵੀ ਰਿਜ਼ਲਟ ਹੋਏਗਾ ਆਪ ਜੀ ਨੂੰ ਬਹੁਤ ਜਲਦ ਦੱਸਾਂਗੇ ਜੀ ਭਾਜੀ 19 ਨੰਬਰ ਵਾਲਾ ਕੀ ਮਸਲਾ ਸਾਰਾ ਇਹ ਜੀ ਦੇਖੋ ਆਰਮੀ ਸੁਪਰੀਮ ਕੋਰਟ ਨੂੰ ਪਹਿਲਾਂ ਵੀ ਗੁੰਮਰਾਹ ਕਰਨ ਦੀ ਸੀਗੀ ਹੁਣ ਵੀ ਐਸ ਡੀ ਐਮ ਸਾਹਿਬ ਨੂੰ ਗੁੰਮਰਾਹ ਕਰ ਰਹੇ ਨੇ ਕਿ ਇਹ 19 ਏ ਤੇ 19 ਨੰਬਰ ਕੋਠੀ ਅਲੱਗ ਅਲੱਗ ਆ ਜਦ ਕਿ ਅਸੀਂ ਆਪਣੇ ਕਾਗਜ਼ ਪੇਸ਼ ਕੀਤੇ ਨੇ 1999 ਦੇ ਤੱਕ ਬਿੱਲ ਨੇ ਕਿ ਇਹ ਸਾਰੀ ਕੋਠੀ ਇੱਕੋ ਆ ਦੋ ਕੋਠੀਆਂ ਨਹੀਂ ਆ ਸਿਰਫ ਆਰਮੀ ਕਨਫਿਊਜ਼ਨ ਕ੍ਰੀਏਟ ਕਰਕੇ ਆਰਡਰਾਂ ਤੇ ਆਰਡਰ ਲਿਆ ਰਹੀ ਹੈ ਬਸ ਕਿ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਫਿਰ ਜਰੂਰ ਬਿਲਕੁਲ ਬਿਲਕੁਲ ਹੋਣੀ ਚਾਹੀਦੀ ਹੈ ਜੀ ਪਹਿਲਾਂ ਤੇ ਅਸੀਂ ਪ੍ਰਸ਼ਾਸਨ ਨੂੰ ਗੁਹਾਰ ਲਾਵਾਂਗੇ ਆਪਣੇ ਡੀਸੀ ਸਾਹਿਬ ਨੂੰ ਕਿਉਂਕਿ ਅਸੀਂ ਸਿਵਿਲੀਆਂ ਸਾਡਾ ਸਾਡੀ ਪਹੁੰਚ ਡੀਸੀ ਸਾਹਿਬ ਦਾ ਕਰਨ ਤੇ ਡੀਸੀ ਸਾਹਿਬ ਕੋਲ ਸਾਡ ਨੂੰ ਪੂਰੀ ਉਮੀਦ ਹੈ ਕਿ ਉਹ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਣਗੇ ਕਿ ਇੱਥੇ ਜਿਹੜੀ ਪਬਲਿਕ ਆ ਉਹਨਾਂ ਨਾਲ ਬੇਇਨਸਾਫੀ ਨਾ ਹੋਵੇ ਜਿਹੜਾ ਖਾਲੀ ਲੈਂਡ ਆ ਸਾਡ ਨੂੰ ਨਾ ਕੋਈ ਮਤਲਬ ਨਹੀਂ ਹੈ ਸੁਪਰੀਮ ਕੋਰਟ ਦਾ ਕਹਿਣਾ ਹੈਗਾ ਕਿ ਇਲੈਗਲ ਪੋਜੀਸ਼ਨ ਹੈਗਾ ਇਹਨੂੰ ਵਕੀਤ ਕਰਵਾਇਆ ਜਾਵੇ ਉਸ ਜਿਸ ਸੈਸਲੇ ਦੇ ਵਿੱਚ ਇਹ ਮੈਂ ਡੀਐਸਪੀ ਸਾਹਿਬ تحصیلدار ਸਾਹਿਬ ਅਸੀਂ ਸਾਰੇ ਆਏ ਹਾਂ ਲੋਕ ਕਹਿੰਦੇ ਕਿ ਨਾਮ ਰ ਆਪਣਾ ਸਰ ਫੋਰਚ ਕੇਸ ਕੀਤਾ ਕੱਲ ਦੀ ਤਰੀਕ ਹੈ ਦੇਖੋ ਸੁਪਰੀਮ ਕੋਰਟ ਜਿਹੜੇ ਹੈਗੇ ਨਾ ਉਹ ਮਤਲਬ that is the highest court of uh, the country ਉਹਨਾਂ ਦਾ ਆਰਡਰ ਹੈਗਾ ਉਹ ਬਾਕੀ ਸਾਰੀ ਕੋਰਟਸ ਨੂੰ ਡਾਂ ਸੁਪਰਸੀਡ ਕਰਦਾ ਹੈ ਪਰ ਉਹ ਜਿਹੜਾ ਹਾਈ ਕੋਰਟ ਵੱਲੋਂ ਵੀ ਹੈਗਾ ਹਾਈ ਕੋਰਟ ਦਾ ਇਹ ਕਹਿਣਾ ਹੈਗਾ ਕਿ ਅਸੀਂ ਮਤਲਬ ਉਹਨਾਂ ਨੂੰ ਇਹ ਮੈਂਸ਼ਨ ਕਰਨਾ ਹੈਗਾ ਕਿ ਇਸ ਕੇਸ ਦੇ ਵਿੱਚ ਜਿਹੜੀ ਹੁਣ ਪ੍ਰਗਤੀ ਹੈ ਕਿਸ ਸਟੇਜ ਤੇ ਹੈਗੀ ਹੈ ਸਰ ਕਿੰਨਾ ਨੰਬਰ ਇਹ ਬੰਗਲਾ ਜੀ ਆਪ 19 ਨੰਬਰ ਸਰ ਉਹ ਤੇ ਕਹਿੰਦੇ ਕਿ ਨਾ ਮੇਰਾ ਹੋਰ ਹੈ ਕੌਣ ਕਹਿ ਰਹੀ ਹੈ ਜਿਹੜੇ ਆਰਮੀ ਵਾਲੇ ਸਾਡੇ ਸਾਹਮਣੇ ਨਹੀਂ ਨਹੀਂ ਉਹ ਤੁਹਾਨੂੰ ਕਨਫਿਊਜ਼ਨ ਹੋ ਰਹੀ ਹੈਗੀ ਹੈ ਸਾਡੇ ਕੋਲ ਰਿਕਾਰਡ ਹੈ ਸਰ ਹੋਰ ਵਿੱਚ ਬੋਲਿਆ ਜੋ ਤੁਸੀਂ ਰੈਵਨਿਊ ਦੀ ਜਾਣਕਾਰੀ ਰੱਖਦੇ ਹੋ ਨਹੀਂ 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 ਜਿਹੜਾ ਕੀਤਾ ਜੋ ਉਹਨਾਂ ਨੇ ਬੋਲਿਆ ਉਹ 19 ਨੰਬਰ ਤੇ ਹੈ ਨਹੀਂ ਜਿਹੜਾ ਕੁਝ ਬੋਲਦੇ ਹੈਗੇ ਉਹਦੀ ਇੰਟਰਪ੍ਰੀਟੇਸ਼ਨ ਤੁਸੀਂ ਨਹੀਂ ਨਾ ਕਰ ਸਕਦੇ ਅਸੀਂ ਆਪਣੇ ਆਪ ਚ ਪੂਰੇ ਤਰੀਕੇ ਨਾਲ ਅਧਿਕਾਰਿਤ ਹੈਗੇ ਆ ਕਿੰਨੇ ਦੁਕਾਨਦਾਰ ਇੱਥੇ ਰਹਿੰਦੇ ਆ ਮਕਾਨ ਤਕਰੀਬਨ 28 ਫੈਮਲੀ ਆ ਗਏ ਨੇ। ਥੋੜੇ ਵਿੱਚ ਕੀ ਨਾਮ ਕਿਹਾ ਗਿਆ ਕੋਰਟ ਵੱਲੋਂ ਕਿ ਨਾਮ ਰ ਖਾਲੀ ਕਰਾਉਣ ਦੀ? ਸੌਰੀ। ਥੋੜੇ ਵਿੱਚ ਜਿਗਰ ਕੀਤਾ ਗਿਆ ਮਕਾਨ ਇੱਥੇ ਹਗੇ ਜਾਂ ਨਹੀਂ ਹਗੇ? ਕੋਰਟ ਦੇ ਆਰਡਰ ਦੇ ਵੀ ਸਿੰਪਲ ਕਿਹਾ ਗਿਆ ਕਿ ਬੰਗਲੋ ਨੰਬਰ 19 ਜਿਹੜਾ ਵਕੀਟ ਕਰਾਇਆ ਜਾਵੇ। ਤੇ ਹੁਣ ਖਾਲੀ ਕਰਾਇਆ ਜਾਏਗਾ ਜਾਂ ਨਹੀਂ? ਉਹ ਦੇਖ ਰਹੇ ਆ ਕਿ ਬਸ। ਕੋਰ ਦੀ ਇਲੈਕਟਰ ਐਕਸ ਸਿਲੈਕਟਡ ਮੈਂਬਰ ਆ ਕਿ ਮੇਰਾ ਨਾਮ ਸਪਨਾ ਪੱਟੀ ਹੈ ਜੀ ਅੱਜ ਕੀ ਮਸਲਾ ਸਾਰਾ ਜਿਹੜਾ ਸਾਡੇ ਇਹ ਮਸਲਾ ਇਹ ਆ ਕਿ ਕਾਫੀ ਮਹੀਨਿਆਂ ਤੋਂ ਇਹਨਾਂ ਨੂੰ ਆਰਮੀ ਵਾਲੇ ਬੜੇ ਪਰੇਸ਼ਾਨ ਕਰਦੇ ਆ ਪਰ ਬਟੇ ਆ ਕਿ ਇਹਨਾਂ ਨੇ ਵੀ ਸਟੇ ਦਾ ਕੇਸ ਲਗਾਇਆ ਆ ਕੱਲ ਇਹਨਾਂ ਦੀ ਹਾਈ ਕੋਰਟ ਦੇ ਵਿੱਚ ਤਰੀਕ ਹੈ ਤੇ ਇਸ ਕਰਕੇ ਅੱਜ ਉਹਨਾਂ ਨੇ ਇਹ ਸੋਚਿਆ ਆ ਕਿ ਵੀ ਅਸੀਂ ਅੱਜ ਇਹ ਢਾ ਦਈਏ ਇਹਨਾਂ ਦੇ ਬਨੇਓ ਤੇ ਲੇਕਿਨ ਇਹ ਤੇ 60 60 70 70 ਸਾਲ ਤੋਂ ਇੱਥੇ ਰਹਿ ਰਹੇ ਐ ਇਹਨਾਂ ਕੋ ਪਾਣੀ ਦਾ ਬਿੱਲ ਬਿਜਲੀ ਦਾ ਬਿੱਲ ਹਰ ਇੱਕ ਇਹਨਾਂ ਕੋ ਆਈਡੀ ਇੱਥੇ ਦੀ ਹੈਗੀ ਤੇ ਫਿਰ ਕਹਿੰਦੇ ਕਿ ਨਾ ਅੱਜ ਖਾਲੀ ਕਰਾ ਕੇ ਜਾਵਾਂਗੇ ਕਿੱਥਾ ਜਾਏਗਾ ਤੁਹਾਡੇ ਕੋਲ ਤਾਂ ਇਹ ਨਹੀਂ ਹੋ ਸਕਦਾ ਜੀ ਖਾਲੀ ਕਰਾ ਕੇ ਨਹੀਂ ਜਾਣਗੇ ਤੇ ਇਹ ਗਰੀਬ ਲੋਕ ਕਿੱਥੇ ਜਾਣਗੇ ਇੱਥੇ ਕੀ ਹੋਗਾ ਤੁਹਾਡਾ ਅਗਲਾ ਸਟੈਪ ਜੋ ਵੀ ਹੋਏਗਾ ਉਹ ਫਿਰ ਵੇਖਿਆ ਜਾਏਗਾ ਤੇ ਇਹ ਸਾਡੀ ਮੇਰਾ ਨਾਮ ਰਾਤਾ ਹੈਗਾ ਇੱਥੇ ਆ ਜੀ ਚੌਥੇ ਦਿਨ ਆ ਜਾਂਦੇ ਆਰਮੀ ਵਾਲੇ ਹੈ ਇੰਨਾ ਤੰਗ ਕਰਦੇ ਸਾਨੂੰ ਹਰਾਸਮੈਂਟ ਕਰਦੇ ਆ ਇੰਨੇ ਹਰਾਸਮੈਂਟ ਕਰਦੇ ਆ ਹੁਣ ਦੇਖੋ ਸਾਡੇ ਬੱਚੇ ਵੀ ਹੈ ਸਾਥ ਵਿੱਚ ਸੱਤ ਸੌ ਸੋਰੀਆਂ ਦੇ ਟਾਈਮ ਦੇ ਸੀ ਸਾਡੇ ਬੈਠੇ ਹੋਏ ਚੌਥੀ ਪੀੜੀ ਸਾਡੀ ਚਲਦੀ ਪਈ ਹੈ ਹੈ ਤੇ ਹੁਣ ਦੱਸੋ ਸਾਨੂੰ ਚੌਥੇ ਦਿਨ ਤੁਸੀਂ ਤੰਗ ਕਰਨ ਆਂਦੇ ਕਿਹੜੇ ਬੇਸਤੇ ਆਂਦੇ ਆ ਅਸੀਂ ਜਾਂ ਤੇ ਸਾਡੇ ਕੋਲ ਕੋਈ ਪ੍ਰੂਫ ਨਹੀਂ ਹੈਗੇ ਤੁਸੀਂ ਦੱਸੋ ਵੀ ਅਸੀਂ ਬਿਨਾ ਪ੍ਰੂਫ ਤੇ ਬੈਠੇ ਹੋਏ ਇੱਥੇ ਸਾਡੇ ਬੱਚਿਆਂ ਦੇ ਪ੍ਰੂਫ ਹੈ ਗਿਆ ਇੱਥੇ ਹੋਏ ਦੇ ਬੱਚਿਆਂ ਦੇ ਪ੍ਰੂਫ ਹੈ ਪਾਣੀ ਦੇ ਬਿੱਲ ਹੈ ਸਾਡੇ ਸਾਸ ਸੋਰੇ ਦੇ ਦੰਤ ਸਰਟੀਫਿਕੇਟ ਇੱਥੋਂ ਦੇ ਬਨੇ ਹੋਏ ਆ ਤੁਹਾਨੂੰ ਇਹ ਤੇ ਦੱਸੋ ਵੀ ਸਾਡੀ ਗਲਤੀ ਕੀ ਹੈਗੀ ਇੱਥੇ ਰਹਿਣ ਦੀ ਅੱਜ ਖਾਲੀ ਕਰਵਾਣ ਆਏ ਆ ਜੇ ਖਾਲੀ ਕਰਵਾਉਂਦੇ ਤਾਂ ਕੀ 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 ਮੰਲਾਂਗੇ ਅਸੀਂ ਖਾਲੀ ਤੇ ਹੋਣ ਨਹੀਂ ਦੇਣਾ ਭਾਜੀ ਅਸੀਂ ਧੱਕਾ ਨਹੀਂ ਹੋਣ ਦੇਣਾ ਅਸੀਂ ਇਹਨਾਂ ਨਾਲ ਜੋ ਹੁੰਦਾ ਹੋ ਜਵੇ ਅਸੀਂ ਜਾਂ ਅਸੀਂ ਮਰਾਂਗੇ ਜਾਂ ਅਸੀਂ ਜੀਵਾਂਗੇ ਬਸ ਮਰਨਾ ਜੀਣਾ ਇਦਾਂ ਹੀ ਹੈਗਾ ਅਸੀਂ ਜੋ ਕਹੋ ਨਾ ਵੀ ਇਹ ਖਾਲੀ ਕਰਦੀ ਹੈ ਖਾਲੀ ਤੇ ਅਸੀਂ ਕਰ ਨਹੀਂ ਸਕਦੇ ਆਪਾਂ ਨਹੀਂ ਕਰ ਸਕਦੇ ਬਸ ਐ ਸਾਡੀ ਮੰਗ ਹੈ ਜੀ ਸਾਾਨੂੰ ਇੱਥੇ ਇੱਥੇ ਰਹਿਣ ਦਿੱਤਾ ਜਾਵੇ ਅਸੀਂ ਨਹੀਂ ਜਾ ਸਕਦੇ ਕਿਤੇ ਵੀ ਉਹ ਜਿਹੜੀ ਖਾਲੀ ਜਗ੍ਹਾ ਤੇ ਐ ਸਾਡੇ ਇੱਥੇ ਇੱਥੇ 19 ਨੰਬਰ ਦੇ ਵਿੱਚ ਰਹਿਣੇ ਆ ਤੁਹਾਡੇ ਸੱਸ ਸੋਰੇ ਦੇ ਟਾਈਮ ਦੇ ਹੈਗੇ ਆ ਤੇ ਸਾਡੀ ਚੌਥੀ ਪੀੜੀ ਚੱਲਦੀ ਪਈ ਹੈ ਠੀਕ ਹੈ ਅਸੀਂ ਇਹ ਜਗ੍ਹਾ ਖਾਲੀ ਕਰਕੇ ਅਸੀਂ ਕਿਤੇ ਨਹੀਂ ਜਾ ਸਕਦੇ ਭਾਵੇਂ ਸਾਨੂੰ ਇੱਥੇ ਮਰਨਾ ਪਿਆ ਹੈ ਤੇ ਮਰ ਵੀ ਜਾਵਾਂ ਇਧਰ ਹੀ ਦਵਾ ਦਿਓ ਮਾਰ ਮੂਸ ਤੇ ਆਪ ਹੀ ਆਪਣਾ ਯਹਾਂ ਪੇ ਸੱਪਾ ਪਾ ਲਓ ਬੈਠ ਕੇ ਅੱਪਾ ਕਿੱਧਰ ਜਾਣੇ ਕਰ ਸਿੱਤੇ ਤੇ ਸਾਲ ਹੋ ਗਏ ਮਾਰ ਕੋ ਇਧਰ ਰਹਤੇ ਵੇ ਅੱਜ ਇਹ ਸਾਰੇ ਇਕੱਠੇ ਹੋ ਕੇ ਆਏ ਆਂ ਇਹ ਡੰਡੇ ਵਗੈਰਾ ਸਭ ਲੈ ਕੇ ਆਏ ਆਂ ਕਿ ਕੀ ਕਰਨਾ ਇਨੋ ਨੇ ਹਮਾਰੇ ਸਾਥ ਬਤਾਓ ਇਤਨੀ ਜਨਤਾ ਰਹਤੀ ਹੈ ਇਹ ਸਭ ਕੋ ਯਹੀ ਮਾਰ ਕੇ ਦਵਾ ਦਿਓ ਫਿਰ ਆਪ ਆਕੇ ਯਹਾਂ ਪਰ ਜੈਸੇ ਮਰਜੀ ਰੋ ہم نے یہاں سے کہیں نہیں جانا چار دن نہیں ہم یہاں سے کہیں نہیں جائیں گے جو مرضی انہوں نے کرنا ہے کر لو ہم بہت بہت سالوں سے رہ رہے 5 10 سال کی بات نہیں 70 70 80 سالوں سے یہاں پہ لوگ رہ رہے ہیں ٹھیک کیوں ہمارے 20 سال نو 40 50 سال ہو گئے ایک منٹ تمن پوچھ دے اچھا پیچھے دیکھ کی نام دا چھلا کتھے رہندے جے کی گل ہوئی ہے پنٹے جے رہندے ستر بازار ہا کی گل ہوئی ہے اج اجو ٹان آ رہے ہیں فوجیاں نے ٹائم ਦਿੱتا ہوا سی پولیس والے ٹان آ رہے ہیں آئے بھی ਇਸੇ ਸਾਰੇ ਤੇ 19 ਨੰਬਰ ਅੱਜ ਖਾਲੀ ਕੀਤਾ ਜਾਏਗਾ ਤੁਹਾਡੇ ਵੱਲੋਂ ਜਾਂ ਨਹੀਂ ਕੀਤਾ ਜਾਏਗਾ ਇੱਥੇ ਪਰਮੇਸ਼ਰ ਗਾੜੀ ਦਵਾ ਕੀਤੀ ਵੀ ਨਾ ਕੀਤਾ ਜਾਵੇ ਖਾਲੀ ਵੀ ਗਰੀਬ ਇੱਥੇ ਹੀ ਰਹਿਣ ਸਾਡੇ ਦਾਦੇ ਪੜਦਾਦੇ ਕੀ ਨਾਮ ਦਾ ਦਾਦਾ ਤੇ ਕੀ ਗੱਲ ਹੈ ਅੱਜ ਸਾਰਾ ਸਾਰਾ ਮੇਰਾ ਨਾਮ ਜੀ ਵਰੁਣ ਸ੍ਰੀਨ ਆ ਮੈਂ ਸਦਰ ਬਾਜ਼ਾਰ ਕੈਂਟ ਦਾ ਵਾਸੀ ਆ ਇੱਥੇ ਜੀ 19 ਨੰਬਰ ਕੋਠੀ ਆ ਜਿਹਦਾ ਪਿਛਲੇ ਕਾਫੀ ਸਮੇਂ ਤੋਂ ਕੈਂਟ ਬੋਰਡ ਆਰਮੀ ਨਾਲ ਡਿਸਪਿਊਟ ਚੱਲ ਰਿਹਾ ਸੀਗਾ